ਉਦਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮਣੇ ਯਾਦ ਰੱਖੀ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਿਈ ਸਿੱਧੇ ਹੈਗਾ ਬੈਠ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਮੈਂ ਰੌਣ ਲੱਗੇ ਉਹਦੀ ਉਮਰ ਪਤਾ ਕਿੰਨੀ ਆ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਦੇਖੀ ਨਹੀਂ ਹੈ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਣਾ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਮੈਂ ਡੇਡੀ ਸਰ ਠੀਕ ਹੈ ਯਾਰ ਕੀ ਹੁੰਦਾ ਤੇ ਤੂੰ ਖੋਲਾ ਸਾਡੇ ਸਾਹਮਣੇ ਤੂੰ ਕਿਤਾ ਪੋੜਿਆਂਗਾ ਠੀਕ ਹੈ ਨਾ ਆਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ ਜੋ ਖੂਨ ਕਰ ਦੂੰ ਸੜਾ ਯਾਰ ਦਾ ਲੈ ਪੈਰੀ ਹੱਥ ਦੋਵਾਂ ਦੇ ਪੈਰੀ ਹੱਥ ਲਾ ਗਲਤ ਇਹਨੇ ਅਲੀਗੇਸ਼ਨ ਹੈ ਗਲਤ ਇਹਨੇ ਅਲੀਗੇਸ਼ਨ ਹੈ ਅਸੀਂ ਮਨਾ ਲ ਤੁਸੀਂ ਮੈਨੂੰ ਹੁਣ ਇਹ ਗੱਲ ਪੰਜਾਬੀ ਸਮਝਦੇ ਹੋ ਨਾ ਤੂੰ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਵੀ ਮੰਨ ਲਓ ਉਹਦੀ ਕੁੜੀ ਦੇ ਚਲੋ ਡਿਗਰੀ ਕੰਪਲੀਟ ਨਹੀਂ ਸੀ ਤੁਹਾਨੂੰ ਕੁੜੀ ਨੂੰ ਗਲਤ ਅਸ਼ਲੀਲ ਮੈਸੇਜ ਕਰਨ ਦਾ ਹੱਕ ਕਹਿੰਨੇ ਦਿੱਤਾ ਅਧਿਕਾਰ ਕਹਿੰਨੇ ਦਿੱਤਾ ਸਾਰੇ ਸਾਡੇ ਕੋਲੇ ਪ੍ਰੂਫ ਹੈ ਦਿਖਾਦਾ ਜਿਹੜੀ ਚੈਟ ਡਿਲੀਟ ਕਰਨ ਨਾਲ ਨਾ ਰਿਕਵਰੀ ਕਰ ਲਈਏ ਸਾਰੇ ਮੈਸੇਜਾਂ ਦੀ ਕਰਨ ਨਾਲ ਵੀ ਹੈਗਾ ਰਿਕਵਰ ਵੀ ਆਪ ਦੇ ਕਈ ਤੋਂ ਤੁਸੀਂ ਮੁੱਕਰ ਨਹੀਂ ਸਕਦੇ ਹੋ ਠੀਕ ਹੈ ਉਹ ਮੈਂ ਬਕਾਇਦਾ ਮੇਰੇ ਕੋਲ ਪ੍ਰੂਫ ਹੈ ਜੇ ਤਾਂ ਆਪ ਦੇ ਕੀਤੀ ਗਲਤੀ ਮੰਨਦੇ ਹੋ ਬਕਾਇਦਾ ਤਾਂ ਠੀਕ ਹੈ ਗੁੱਡੀ ਤੋਂ ਗਲਤੀ ਮੰਨਦੇ ਹੋ ਗੁੱਡੀ ਦੇ ਪੈਰੀ ਹੱਥ ਲਾਣੇ ਨਹੀਂ ਅਜੇ ਜਲੂਸ ਕੱਢ ਕੇ ਜਾਵਾਂਗੇ ਸਿੱਧਾ ਠੀਕ ਹੈ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਤੂੰ ఫిਜ਼ੀਕਲੀ ਮੇਰੇ ਨਾਲ ਕੰਫਰਟੇਬਲ ਹੈ ਮੈਂ ਕਿਸੇ ਘਰ ਆਪਦੇ ਘਰੇ ਆਪਦੇ ਘਰੇ ਜਵਾਕ ਹੈਗੇ ਜਵਾਕ ਹੈਗੇ ਘਰੇ ਹੈਗੇ ਹਨਾ ਉਹਨਾਂ ਨੂੰ ਵੀ ਕਦੀ ਕੋਈ ਐ ਅਜਿਹੀ ਗੱਲ ਕਹੀ ਉਹਦੇ ਬੱਚੇ ਦੀ ਉਮਰ ਤੇ ਤੁਹਾਡੀ ਉਮਰ 'ਚ ਕੀ ਫਰਕ ਹੈ ਕੋਈ ਗੱਲ ਨਹੀਂ ਕੀਤੀ ਇਹ ਦਿਖਾਦਾ ਮੈਂ ਇਹ ਦੇਖ ਦਿਖਾਦਾ ਚੈਨਲਾਂ 'ਤੇ 1-1 ਵਜੇ ਰਾਤ ਨੂੰ ਮੈਸੇਜ ਕਰਦਾ ਤੁਹਾਡਾ ਕੀ ਕਰਾ ਬੰਦਦਾ ਆਹ ਟਾਈਮ ਆਹ ਗੱਲ ਕਰਨ ਦਾ ਵੇ ਤਾਂ ਵੇਖੋ ਤਰੀਕਾ ਵੇਖੋ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਤੂੰ ਕੰਫਰਟੇਬਲ ਆ ਹਾਂ ਮੈਂ ਮਾफी ਆਇਆ ਨਹੀਂ ਮੰਗਣੀ ਹੈ ਸਰਪਟ ਹੋਣੀ ਤਾਂ ਕੀ ਹੈ ਰਾਤ ਨੂੰ 1 ਵਜੇ ਮੈਸੇਜ ਮੈਨੇ ਜਰੂਰ ਨਹੀਂ ਜੋ ਇਹਨੋ ਨੇ ਮੈਸੇਜ ਅਸੀ ਹੋ ਜਾਂਦੇ ਕੰਫਰਟੇਬਲ तेरे ਨਾਲ ਆਪਣਾ ਸੀਨੀਅਰ ਕੌਣ ਹੈ ਇੱਥੇ ਮੈਂ ਤਾਂ ਰਿਪੀਟ ਨਹੀਂ ਵੀ ਮੈਂ ਗਲਤੀ ਨਹੀਂ ਕੀਤੀ ਹੈਗੀ ਮੈਂ ਗਲਤ ਮੈਸੇਜ ਨਹੀਂ ਕੀਤੇ ਹੈਗੀ ਮੈਂ ਤੇ ਕਿੱਲੋਂ ਦੀ ਕੋਈ ਨਾ ਦੇ ਨਾਲ ਦਰਵਾਜ਼ਾ ਬੰਦ ਹੈ ਮੈਂ ਤੈਨੂੰ ਮਨਾਵਾਂ 5 ਮਿੰਟ ਚ ਮਨਾ ਲੈਣਾ ਮੈਂ ਤੁਹਾਨੂੰ ਦੱਸਾਂ ਹਾਂ ਜੀ ਠੀਕ ਹੈ ਸ਼ਰਮ ਹੈਗੀ ਪੂਰਾ ਸ਼ਰਮ ਹੈਗੀ ਉਹਦੇ ਉਮਰ ਪਤਾ ਕਿੰਨੀ ਹੈ ਉਹਨਾਂ ਦੇ ਮਾਪਿਓ ਕਿੰਨਾ ਯਕੀਨ ਕਰਕੇ ਭੇਜਦੇ ਨੇ ਕਿ ਗੁੱਡੀਆਂ ਸੇਫ ਹੈ ਇੱਥੇ ਆ ਕੇ ਕੰਮ ਕਰਕੇ ਤੁਹਾਡੇ ਕੋਲੇ ਤੁਸੀਂ ਉਹਨਾਂ ਦੀ ਇੱਜ਼ਤਾਂ ਤੱਕ ਦੇਣ ਹਾਂਛ ਦੇਣਾ ਹੂੰ ਆਪ ਹੀ ਇੰਟਰਵਿਊ ਲਈ ਆਪ ਹੀ ਰੱਖਿਆ ਤੇ ਆਪ ਹੀ ਤੁਹਾਨੂੰ ਰਿਜ਼ਾਈਨ ਦੇਣ ਨੂੰ ਕਹਿ ਰਿਹਾ ਜੇ ਉਹ ਤੇਰੀ ਗੱਲ ਮੰਨ ਲਨ ਦੀ ਤੇਰੇ ਨਾਲ ਸਰੀਰਕ ਸੰਬੰਧ ਬਣਾ ਲਨ ਦੀ ਫਿਰ ਗੁੱਡੀ ਠੀਕ ਸੀ ਜੇ ਕੁੜੀ ਨੇ ਤੈਨੂੰ ਜਵਾਬ ਦਿੱਤਾ ਤਾਂ ਤਾਂ ਕੁੜੀ ਗਲਤ ਹੋ ਗਈ ਸਾਰੇ ਗਲਤ ਹੈ ਨਾ ਲਈ ਮੈਂ ਨਾਲ ਨਹੀਂ ਗਿਆ ਗਲਤ ਹੈ ਨਾ ਅਲੀਗੇਸ਼ਨ ਹੈ ਗਲਤ ਹੈ ਨਾ ਅਲੀਗੇਸ਼ਨ ਹੈ ਸਰ ਅਸੀਂ ਮੰਨਾਂ ਲੈਣੀ ਗਲਤੀ ਅਸੀਂ ਮੰਨਾਂ ਲਾਂਗੇ ਗਲਤੀ ਇਹ ਉਹਦੇ ਗੱਲ ਕੀਤੇ ਇਸ ਬਾਰੇ ਜਦੋਂ ਤੁਸੀਂ ਕਿਹਾ ਵੀ ਮੇਰੀ ਕਰੈਕਟਰ ਬਾਰੇ ਬੋਲਿਆ ਤੇ ਤੂੰ ਵੀ ਹਾਂ ਅਗਰ ਮੈਂ ਤੈਨੂੰ ਦੁੱਖ ਦਵਾ ਅਗਰ ਮੈਂ ਤੈਨੂੰ ਫਿਜ਼ੀਕਲੀ ਕਹਾਂ ਤੁਸੀਂ ਕਹੀ ਸੀਗਾ ਨਾ ਇਹ ਗੱਲ ਤੇ ਬਹਿ ਕੇ ਹੀ ਕਹੀ ਸੀ ਮੈਂ ਇੱਥੇ ਬੈਠੀ ਸੀ ਫੇਰ ਆਉਣ ਲੱਗੇ ਫੇਰ ਇੱਕ ਮਿੰਟ ਇੱਕ ਮਿੰਟ ਫੇਰ ਫੇਰ ਤੁਸੀਂ ਇੱਕ ਮਿੰਟ ਫੇਰ ਤੁਸੀਂ ਕਹਿ ਰਹੇ ਹੋ ਵੀ ਮੇਰਾ ਕਰ ਕੀ ਲਓਗੇ ਤੂੰ ਤੈਨੂੰ ਕਰਕੇ ਦੱਸਾਂਗੇ ਵੀ ਇਹ ਕੀ ਕਰ ਸਕਾਂ ਮੈਂ ਕਹਿੰਦਾ ਤੁਸੀਂ ਕਰਕੇ ਦੱਸਾਂਗੇ ਤੈਨੂੰ ਵੀ ਕੀ ਕਰਕੇ ਦੱਸਾਂਗੇ ਇਹ ਗੁੰਡਾ ਕਰਦੇ ਨਹੀਂ ਇੱਥੇ ਚੱਲਣ ਦੇਣੀ ਉਧੇਦਾਰ ਹੋਊਗਾ ਤੂੰ ਆਪਦੇ ਕੋਲੇ ਉਧਾਂ ਹੋਊਗਾ ਤੇਰੇ ਕੋਲੇ ਡਿਪਾਰਟਮੈਂਟ ਦਾ ਅਫਸਰ ਵੀ ਹੋਊਗਾ ਤੂੰ ਠੀਕ ਹੈ ਪਰ ਜਿਹੜੀ ਤੇਰੀ ਗਲਤੀ ਹੈ ਨਾ ਤੈਨੂੰ ਨੰਗਾ ਕਰਾਂਗੇ ਦੁਨੀਆ ਸਾਹਮ ਇੱਕ ਮਿੰਟ ਮਾਫੀ ਕਾਦੀ ਜੇ ਤੂੰ ਗਲਤੀ ਨਹੀਂ ਕੀਤੀ ਮਾਫੀ ਕਾਦੀ ਫਿਰ ਜੋ ਵੀ ਕਹਿ ਰਹੇ ਹੋ ਉਸਰ ਮੈਂ ਕੀ ਕਰਾਂ ਮੈਂ ਨਹੀਂ ਕਹਿ ਰਿਹਾ ਹੈਗਾ ਤੇਰੀ ਕਰਤੂਤ ਕਹਿ ਰਹੀ ਹੈ ਅਸੀਂ ਨਹੀਂ ਕਹਿ ਰਹੇ ਹੈਗੇ ਅਸੀਂ ਗੱਲ ਕਰੇ ਮਾਫੀ ਕਿਸ ਚੀਜ਼ ਦੀ ਮੰਗ ਰਹੀ ਮਾਫੀ ਕਿਸ ਚੀਜ਼ ਦੀ ਫਿਰ ਜੇ ਗਲਤੀ ਕੀਤੀ ਨਹੀਂ ਫਿਰ ਮਾਫੀ ਕਿਸ ਚੀਜ਼ ਦੀ ਯਾਰ ਕੀ ਹੁੰਦਾ ਕੀ ਹੁੰਦਾ ਯਾਰ ਹੈ ਯਾਰ ਕੀ ਹੁੰਦਾ ਤਰ ਯਾਰ ਲੱਗਦੀ ਓ ਇਧਰ ਖੋਲ ਸਾਡੇ ਸਾਹਮਣੇ ਤੂੰ ਕਿੱਥਾਂ ਭੋੜਿਆਗਾ ਠੀਕ ਹੈ ਨਾ ਆਫਸਰ ਹੋਏਗਾ ਤੂੰ ਆਪਦੇ ਘਰੇ ਮਾਰ ਮਾਰ ਥੱਪੜ ਕੰਨਾਂ 'ਚੋਂ ਖੂਨ ਕਰ ਦੂੰ ਸੜਾ ਯਾਰ ਦਾ ਸਾਡੇ ਸਾਹਮਣੇ ਤੂੰ ਉਹਨੂੰ ਯਾਰ ਕਹਿ ਰਹੇ ਐ ਤੇ ਉਹ ਕੱਲੀ ਆ ਤੇਰੇ ਕੋਲ ਬੈਠੀ ਹੋਣੀ ਤੂੰ ਕਹਾਂ ਪਤਾ ਸਹੀ ਤਾਂ ਕਹਿ ਰਹੀ ਫਿਰ ਆਪਦੀ ਗਲਤੀ ਮੰਨਦਾ ਐ ਨਾ ਹੋਈ ਐ ਮੈਂ ਮੰਨਦਾ ਬੰਦ ਰ ਬੰਦ ਕਮਰੇ ਜੇ ਤਾਂ ਗਲਤੀ ਮੰਨਦਾ ਐ ਤਾਂ ਗੁੱਡੀ ਦੇ ਤੇ ਉਹਦੀ ਮਾਤਾ ਦੇ ਪੈਰੀਂ ਹੱਥ ਲਾ ਤੇ ਗੁੱਡੀ ਜੋਬ ਕਰੂਗੀ ਇੱਥੇ ਜੇ ਤੂੰ ਕੰਮ ਇਹਨੂੰ ਰਿਜ਼ਾਈਨ ਦੇਣਾ ਠੀਕ ਐ ਤਾਂ ਜਾ ਇਹ ਨਹੀਂ ਕੰਮ ਕਰੂਗੀ ਤਾਂ ਫਿਰ ਤੂੰ ਵੀ ਨਹੀਂ ਕੰਮ ਕਰੇਂਗਾ ਇੱਥੇ ਠੀਕ ਐ ਇਹ ਗੁੰਡਾ ਕਰਦੀ ਨਹੀਂ ਤੂੰ ਅਦਰ ਸਟੇਟ ਤੋਂ ਆ ਕੇ ਇੱਥੇ ਚੱਲਣ ਦੇਣੀ ਸੀ ਕਾਰਵਾਈ ਤਾਂ ਅਸੀਂ ਕਰਨੀ ਐ ਉਹ ਤਾਂ ਅਸੀਂ ਆਪਦੀ ਬਿਹੇਵ ਤੇ ਕਰਨੀ ਐ ਕਾਰਵਾਈ ਪੈਰੀਂ ਹੱਥ ਲਾ ਕੇ ਤੇ ਮਾਫੀ ਮੰਗਣੀ ਕੁੜੀ ਤੋਂ ਠੀਕ ਆ ਨਹੀਂ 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 ਮੰਗਣੀ ਪੈਣੀ ਖੜੇ ਹੋ ਤੂੰ ਮੰਗਣੀ ਪੈਣੀ ਮਾਤਾ ਹੀ ਖੜੇ ਹੋ ਖੜੇ ਹੋ ਲਾ ਲੀ ਸੜ ਲਾ ਪੈਰੀਂ ਹੱਥ ਦੋਵਾਂ ਦੇ ਪੈਰੀਂ ਹੱਥ ਲਾ ਤੂੰ ਹੈ ਜੀ ਕਹਿ ਪੈਰੀਂ ਹਾਂ ਹੁਣ ਕਹੀਂ ਯਾਰ ਹੁਣ ਕਹੀਂ ਯਾਰ ਠੀਕ ਆ ਹੁਣ ਕਹੂੰ ਯਾਰ ਕੋਈ ਕਰੀ ਨੀ ਸਾਦਾ ਚਾਹੁੰਦਾ ਗੱਲਬਾਤ ਕਰੂੰਗਾ ਜਦ ਤੂੰ ਤੇ ਕੀ ਆ ਸਮਾਜ ਵਿੱਚ ਤਾਹੀਂ ਨਿਕਲੂਗਾ ਕਿ ਤਾ ਕੁੜੀਓ ਛੋਟੇ ਵਰਗਾ ਨੇ ਲਾਂਕਾ ਲਾਂਜੋ ਠਾ ਕੰਮ ਨਹੀਂ ਕਰਦਾ ਕੋਈ ਬੇਟੀਆਂ ਨੂੰ ਜੇ ਅੱਜ ਤੋਂ ਬਾਅਦ ਤਰ ਇਕੱਲੀ ਏ ਕੁੜੀ ਨਾ ਕੋਈ ਵੀ ਇਸ ਦਫਤਰ ਦੇ ਵਿੱਚ ਕੋਈ ਨੌਜਵਾਨ ਕੁੜੀ ਕੰਮ ਕਰਦੀ ਤੇਰਾ ਉਹਨੂੰ ਕੰਮ ਆਫ ਡਿਊਟੀ ਮੈਸੇਜ ਚੱਲ ਗਿਆ ਕੰਮ ਤੋਂ ਬਿਨਾਂ ਜੋ ਕੰਮ ਤੇ ਰਿਲੇਟਡ ਨਹੀਂ ਐ ਕੋਈ ਵੀ ਅਦੋਂ ਦਾ ਮੈਸੇਜ ਚੱਲ ਗਿਆ ਜਾਂ ਤੂੰ ਨਹੀਂ ਰਹੂਗਾ ਜੇ ਅਸੀਂ ਆਵਾਂਗੇ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਤੂੰ ਸੱਚਾ ਸੀ ਨਾ ਤੂੰ ਫੋਨ ਫੜ ਕੇ ਮੈਸੇਜ ਕਿਉਂ ਡਿਲੀਟ ਕੀਤੇ ਇਹ ਗੱਲ ਤਾਂ ਮੈਂ ਜਵਾਬ ਦੇ ਮੜੇ ਇਹ ਤੂੰ ਸੱਚਾ ਸੀ ਇੱਕ ਮਿੰਟ ਜੇ ਤੂੰ ਸੱਚਾ ਹੀ ਤੂੰ ਫੋਨ ਫੜ ਕੇ ਮੈਸੇਜ ਤਾਂ ਕਿਉਂ ਡਿਲੀਟ ਕੀਤੇ ਕੁੜੀ ਦੇ ਕਿਉਂ ਕੀਤੇ ਕਿਉਂ ਕੀਤੇ ਗਲਤੀ ਸੀ ਨਾ ਹੈ ਗਈ ਸੀ ਨਾ ਮੇਰੀ ਕੀ ਵੀ ਕੱਲੋਂ ਦੁਆਰੇ ਨਾ ਕਰੂੰਗਾ ਕੀ ਸ਼ੋਰਟੀ ਇਸ ਚੀਜ਼ ਦੀ ਲਿਖ ਕੇ ਦੇ ਫਿਰ ਅਸੀਂ ਕੋਰੇ ਕਾਗੇ ਤੇ ਸਾਈਨ ਕਰਕੇ ਵੀ ਅੱਜ ਤੋਂ ਬਾਅਦ ਦੁਆਰੇ ਕਿਸੇ ਵੀ ਜਵਾਨ ਕੁੜੀ ਨਾਲ ਮੈਂ ਇਹੋ ਜੀ ਗਲਤੀ ਨਹੀਂ ਕਰੂੰਗਾ ਆਪ ਦੀਆਂ ਬੱਚੀਆਂ ਸਮਝੋਗੇ ਇਹਨਾਂ ਨੂੰ ਇੰਗਲਿਸ਼ ਚ ਲਿਖ ਚਾਹੇ ਹਿੰਦੀ ਚ ਲਿਖ ਲੇ ਆਪਣਾ ਨਾਮ ਲਿਖ ਪਹਿਲਾਂ ਆਪ ਦਾ ਅਹੁਦਾ ਲਿਖ ਦਫ਼ਤਰ ਦਾ ਨਾਮ ਲਿਖ ਜਿੱ ਮੈਂ ਇੱਥੇ ਜੋਬ ਕਰਦਾ ਵਿਦ ਐਨੀ ਫੀਮੇਲ इन फ्यूचर एल एनटाइटल योर एनजीओ टू टेक वोट वोट एवर एक्शन क्लीअरली लिख डॉक्टर नहीं है तू मोबाइल नंबर है। पर कुे कम करूगी ठीक है इतम करूगी ਮੜਿਆ ਪੜਲੋ ਫੋਟੋ ਖਿੱਚ ਲੈ ਪੰਜਾਬੀ ਦੇ ਵਿੱਚ ਵੀ ਤੁਮੇ ਕਰ ਜਾਣ ਲੱਗਿਆ ਦੱਸ ਤਾ ਨਾ ਦੁਆਰੇ ਦੁਆਰੇ ਇਹ ਗਲਤੀ ਕਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਰਦਾ ਤਾਂ ਅਸੀਂ ਲੀਗਲ ਤੌਰ ਤੇ ਐਕਸ਼ਨ ਲਵਾਂਗੇ ਠੀਕ ਹੈ মিডিਆ ਰਹੀਂ ਵੀ ਕਾਨੂੰਨੀ ਤੌਰ ਤੇ ਵੀ ਤੇ ਜਿਹੜਾ ਅਸੀਂ ਆਪ ਦੇ ਅਥਰਪਰੇਟ